ਆਨੰਦਪੁਰ ਸਾਹਿਬ ਦੀ ਧਰਤੀ ਦਾ ਪਹਿਲਾ ਨਾਮ ਮਾਖੋਵਾਲ ਸੀ, ਜੋ ਕਿ ਇੱਕ ਦੈਂਤ ਦੇ ਨਾਮ ਤੋਂ ਸੀ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਇੱਥੇ ਆਉਣਾ ਕੀਤਾ, ਇਹ ਮਾਖੋਵਾਲ ਦੈਂਤ ਗੁਰੂ ਜੀ ਦੇ ਸਾਹਮਣੇ ਆ ਕੇ ਖੜਾ ਹੋ ਗਿਆ। ਆਖਿਆ ਕਿ ਮੇਰੇ ਸੱਤ ਸੌ ਚੇਲੇ ਆ, ਅਸੀਂ ਇੱਥੇ ਹੀ ਵੱਸਦੇ ਆ, ਪਰ ਜਦੋਂ ਦੀ ਤੁਸੀਂ ਇਹ ਜਗ੍ਹਾ ਲੈ ਲਈ ਆ, ਤੁਹਾਡੇ ਸਿੱਖ ਇੱਥੇ ਬਾਣੀ ਪੜ੍ਹਦੇ ਆ, ਅਸੀਂ ਬਾਣੀ ਅੱਗੇ ਟਿਕ ਨਹੀਂ ਸਕਦੇ। ਜਿੱਥੋਂ ਸਾਡੇ ਕੰਨਾਂ ਵਿੱਚ ਬਾਣੀ ਦੀ ਆਵਾਜ਼ ਪਵੇ, ਉੱਥੋਂ ਸਾਨੂੰ ਅੱਗੇ ਭੱਜਣਾ ਪੈਂਦਾ। ਇਸ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ, ਤੁਸੀਂ ਸਰਹੰਦ ਜਾ ਕੇ ਵਸੋ, ਦਸਵੇਂ ਜਾਮੇ ਵਿੱਚ ਤੁਹਾਡਾ ਵੀ ਉਧਾਰ ਕਰਾਂਗੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਬਾਲ ਅਵਸਥਾ ਵਿੱਚ ਧਰਤੀ ਤੇ ਆਏ ਆ ਜੀ, ਆਪਣੇ ਪਾਵਨ ਚਰਨ ਇਸ ਧਰਤੀ ਤੇ ਪਾਏ ਆ, ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ, ਬੜਾ ਆਨੰਦ ਬਣਿਆ ਹੈ, ਇੱਥੇ ਆਨੰਦ ਵੰਡਿਆ ਜਾਵੇਗਾ, ਇੱਥੋਂ ਲੋਕ ਆਨੰਦ ਲੈਣਗੇ, ਇਸ ਲਈ ਅੱਜ ਤੋਂ ਇਸ ਧਰਤੀ ਦਾ ਨਾਮ ਆਨੰਦਪੁਰ ਹੋਵੇਗਾ।